ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਾਂ ਸਾਰੇ ਜਾਣਿਆਂ ਨੇ ਇਸ ਤਰ੍ਹਾਂ ਸਿਮਰਨ ਕਰਕੇ ਸਹਿਜ ਦੇ ਵਿੱਚ ਪ੍ਰਵੇਸ਼ ਹੋਣਾ ਹੁੰਦਾ ਹੈ, ਕਿਉਂਕਿ ਜੋ ਸਹਿਜ ਹੈ ਉਹ ਆਪਣਾ ਘਰ ਹੈ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਚਾਕਰ ਤੇਰਾ ਸੋਈ ਜੋ ਸਹਿਜੇ ਰਹਿਆ ਸਮਾਈ। ਜਿਸ ਤਰ੍ਹਾਂ ਆਪਾਂ ਸਹਿਜ ਦੇ ਵਿੱਚੋਂ ਬਾਹਰ ਆਉਂਦੇ ਹਾਂ ਸਿਮਰਨ ਤੋਂ ਬਿਨਾਂ, ਇਸ ਸੰਸਾਰ ਦੇ ਵਿੱਚ ਆਪਾਂ ਵਿਚਰਦੇ ਹਾਂ, ਜਿਹੜੇ ਸਾਡੇ ਸਰੀਰ ਦੇ ਅੰਦਰ ਪੰਜ ਮਹਾਬਲੀ ਨੇ, ਇਹ ਸਹਿਜ ਸੁਭਾਏ ਸਾਡੇ ਨੇਤਰਾਂ ਦੇ ਉੱਪਰ, ਸਾਡੇ ਕੰਨਾਂ ਦੇ ਉੱਪਰ, ਸਾਡੀ ਰਸਨਾ ਦੇ ਉੱਪਰ ਜਾਲ ਪਾਉਂਦੇ ਨੇ, ਪਰ ਮਨੁੱਖ ਨੂੰ ਪਤਾ ਨਹੀਂ ਲੱਗਦਾ। ਕਿਉਂ ਨਹੀਂ ਪਤਾ ਲੱਗਦਾ? ਕਿਉਂਕਿ ਮਨ ਸੁੱਤਾ ਹੋਇਆ ਕਰਕੇ। ਜਿੰਨਾ ਚਿਰ ਮਨ ਸਾਡਾ ਜਾਗਦਾ ਨਹੀਂ, ਇਹ ਪੰਜ ਮਹਾਬਲੀ ਸਾਨੂੰ ਭਰਮ ਦੇ ਵਿੱਚ ਇਉਂ ਪਾਈ ਰੱਖਦੇ ਨੇ। ਹੁਣ ਆਪਾਂ ਜਿਹੜਾ ਸਿਮਰਨ ਕਰਦੇ ਹਾਂ, ਇਹ ਇਸੇ ਕਰਕੇ ਕਰਦੇ ਹਾਂ ਕਿ ਜਿਹੜਾ ਸਾਡਾ ਮਨ ਹੈ, ਇਹ ਵਿਚਾਰਾਂ ਤੋਂ ਉੱਪਰ ਉੱਠ ਕੇ ਸਹਿਜ ਦੇ ਵਿੱਚ ਬਹਿਣਾ ਸਿੱਖ ਜਾਏ। ਭਗਤੀ ਜਿਹੜੀ ਹੈ ਉਹ ਅੰਦਰੋਂ ਸ਼ੁਰੂ ਹੋਣੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਚਾਕਰ ਤੇਰਾ ਸੋਈ। ਹੁਣ ਉਹ ਹਰੀ ਦਾ ਨੌਕਰ ਚਾਕਰ ਹੈ ਜਿਹੜਾ ਸਹਿਜ ਵਿੱਚ ਰਹਿੰਦਾ ਹੈ। ਆਪਾਂ ਸੰਸਾਰ ਦੇ ਵਿੱਚ ਵੀ ਵਿਚਰਦਿਆਂ ਦੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਸਹਿਜ ਦੇ ਵਿੱਚ ਵਿਚਰਨਾ ਹੈ, ਕਿਉਂਕਿ ਜਦੋਂ ਆਪਾਂ ਸਹਿਜ ਤੋਂ ਬਾਹਰ ਆਉਂਦੇ ਹਾਂ, ਸਾਨੂੰ ਇਹਦਾ ਗਿਆਨ ਹੋਣਾ ਚਾਹੀਦਾ, ਜ਼ਰੂਰੀ ਹੈ ਕਿ ਹੁਣ ਆਪਾਂ ਸਹਿਜ ਤੋਂ ਬਾਹਰ ਆ ਕੇ ਜਦੋਂ ਆਪਾਂ ਸਹਿਜ 'ਤੇ ਜਾਂਦੇ ਹਾਂ ਤੇ ਕਿੰਨਾ ਆਨੰਦ ਹੈ। ਸੰਸਾਰ ਦੇ ਵਿੱਚ ਸੁੱਖ ਨਹੀਂ ਹੈ।
ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ। ਜਿਹੜੀ ਸਾਡੇ ਸਰੀਰ ਦੇ ਅੰਦਰ ਅਨਹਦ ਬਾਣੀ, ਅਨਹਦ ਨਾਦ, ਉਹ ਪਰਮਾਤਮਾ ਦੇ ਮੁਖ ਦੀ ਆਵਾਜ਼ ਜਿਹੜੀ ਅੰਦਰ ਚੱਲਦੀ ਹੈ, ਉੱਥੋਂ ਜਾ ਕੇ ਭਗਤੀ ਸ਼ੁਰੂ ਹੋਣੀ ਹੈ। ਜਿਹੜੀ ਆਪਾਂ ਸਵਾਸ ਗਰਾਸ ਸਿਮਰਨ ਕਰਦੇ ਹਾਂ ਜਾਂ ਆਪਾਂ ਹੱਥਾਂ ਪੈਰਾਂ ਦੇ ਨਾਲ ਕੋਈ ਦਾਨ ਪੁੰਨ ਕਰਦੇ ਹਾਂ, ਇਹ ਕਾਲ ਸਾਡਾ ਸਹਿਜ ਸੁਭਾਅ ਲੁੱਟ ਲੈਂਦਾ ਹੈ। ਕਿਸੇ ਨੂੰ ਫਿੱਕਾ ਵਚਨ ਬੋਲ ਦਿੱਤਾ ਜਾਂ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਹੋਏ ਕਿਸੇ ਦੇ ਨਾਲ ਸਾਡਾ ਵਿਚਾਰਾਂ ਦਾ ਟਕਰਾਓ ਹੋ ਗਿਆ, ਕਿਉਂਕਿ ਜਿਹੜੇ ਇਹ ਪੰਜ ਮਹਾਬਲੀ ਨੇ ਇਹ ਬਹੁਤ ਬਲਵਾਨ ਨੇ, ਮਨ ਕਮਜ਼ੋਰ ਹੋ ਗਿਆ। ਮਨ ਨੂੰ ਮਨ ਦੀ ਜਿਹੜੀ ਖੁਰਾਕ ਸੀ ਉਹ ਮਿਲੀ ਨਹੀਂ। ਹੁਣ ਆਪਾਂ ਸਾਰੇ ਜਾਣੇ ਬੈਠੇ ਹਾਂ, ਆਪਾਂ ਦੇਖਣਾ ਵੀ ਜਿਹੜਾ ਸਾਡਾ ਮਨ ਹੈ ਇਹਦਾ ਪਿੱਛਾ ਕਰਨਾ ਹੈ ਆਪਾਂ, ਕਿਉਂਕਿ ਇਹ ਪਹਿਲਾਂ ਧੋਖਾ ਆਪਣੇ ਨਾਲ ਕਰਦਾ, ਦੂਜੇ ਨਾਲ ਬਾਅਦ ਵਿੱਚ। ਸੰਸਾਰ ਦੇ ਵਿੱਚ ਸਿਆਣਾ ਬਣ ਕੇ ਇਹ ਮਨ ਬੈਠਾ ਹੈ ਕਾਲ ਦੇ ਦਾਇਰੇ ਵਿੱਚ, ਪਰ ਇਹੀ ਮਨ ਜਿਹੜਾ ਹੈ ਜਦੋਂ ਸਿਮਰਨ ਦੁਆਰਾ ਅੰਤਰਮੁਖੀ ਹੁੰਦਾ ਹੈ, ਫਿਰ ਇਸ ਨੂੰ ਸੋਝੀ ਆਉਂਦੀ ਹੈ। ਹੁਣ ਆਪਾਂ ਜਿਹੜਾ ਸਿਮਰਨ ਕਰਦੇ ਹਾਂ, ਇਹ ਮਨ ਨੂੰ ਹੀ ਆਪਾਂ ਜਗਾਉਣਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਏ। ਮਨ ਦੋ ਤਰੀਕਿਆਂ ਦੇ ਨਾਲ ਹੀ ਜਾਗਦਾ ਹੈ। ਇੱਕ ਤਾਂ ਸਿਮਰਨ ਦੁਆਰਾ ਜਾਗਦਾ ਹੈ, ਇੱਕ ਜਾਗਦਾ ਹੈ ਜਦੋਂ ਅੰਤਮ ਸਮਾਂ ਆਉਂਦਾ ਹੈ, ਜਮ ਡੰਡਾ ਮਾਰਦੇ ਸਿਰ ਦੇ ਵਿੱਚ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜਮ ਕਾ ਡੰਡ ਪੜਿਓ ਸਿਰ ਉੱਪਰ, ਤਬ ਸੋਵਤ ਫਿਰ ਜਾਗਿਆ। ਉਦੋਂ ਜਾਗਿਆ ਮਨ ਕੁਛ ਕਰ ਨਹੀਂ ਸਕਦਾ, ਕਿਉਂਕਿ ਜਿਹੜਾ ਸਵਾਸਾਂ ਦਾ ਕਿਰਿਆ ਇਹ ਮੁੱਕ ਜਾਂਦਾ ਹੈ। ਹੁਣ ਇਹਨਾਂ ਸਵਾਸਾਂ ਦੇ ਵਿੱਚ ਰਹਿੰਦਿਆਂ ਆਪਾਂ ਆਪਣੇ ਮਨ ਨੂੰ ਜਗਾਉਣਾ ਹੈ। ਘਰਾਂ ਦੇ ਵਿੱਚ ਆਪਾਂ ਕੰਮਕਾਰ ਕਰਦੇ ਹੋਏ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਵਿਚਰਨਾ ਹੈ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ ਕਦੋਂ ਮਾਲਕ ਨੇ ਸਾਨੂੰ ਆਵਾਜ਼ ਮਾਰ ਲੈਣੀ। ਜਦੋਂ ਵੀ ਸਾਨੂੰ ਪਰਮਾਤਮਾ ਅੰਦਰੋਂ ਆਵਾਜ਼ ਮਾਰੇ ਜਾਂ ਜਦੋਂ ਵੀ ਸਾਡਾ ਅੰਤਮ ਸਮਾਂ ਹੋਵੇ, ਸਾਡਾ ਜਿਹੜਾ ਧਿਆਨ ਹੈ ਇੰਨਾ ਕੁ ਪ੍ਰਤੱਖ ਕਰ ਲੈਣਾ ਆਪਾਂ ਉਹ ਨਾਮ ਦੇ ਵਿੱਚ, ਉਹ ਸ਼ਬਦ ਦੇ ਵਿੱਚ, ਕਿ ਸਾਡਾ ਆਪਣੇ ਘਰ ਦੇ ਵਿੱਚ ਵਾਸ ਹੋ ਜਾਏ।
ਇਸੇ ਕਰਕੇ ਸਾਧ ਸੰਗਤ ਜੀ, ਜਦੋਂ ਅਸੀਂ ਸੰਗਤ ਦੇ ਵਿੱਚ ਆਉਂਦੇ ਹਾਂ, ਸੰਗਤ ਦੇ ਵਿੱਚ ਆਣ ਕੇ ਸਾਡਾ ਜਿਹੜਾ ਖਜ਼ਾਨਾ ਇਹ ਜਮ੍ਹਾਂ ਹੋ ਜਾਂਦਾ, ਪਰ ਇਹ ਖਜ਼ਾਨਾ ਆਪਾਂ ਕਢਾ ਨਹੀਂ ਸਕਦੇ, ਕਿਉਂਕਿ ਸਾਰੀਆਂ ਸੁਰਤੀਆਂ ਨੇ ਇਕੱਠੇ ਹੋ ਕੇ ਸਿਮਰਨ ਕੀਤਾ ਹੁੰਦਾ ਹੈ, ਇਹਨੂੰ ਕਾਲ ਵੀ ਲੁੱਟ ਨਹੀਂ ਸਕਦਾ। ਇਸੇ ਕਰਕੇ ਸੰਸਾਰ ਦੇ ਵਿੱਚ ਆਪਾਂ ਜਦੋਂ ਵਿਚਰਨਾ ਹੈ, ਸਿਮਰਨ ਦੁਆਰਾ ਭਰੋਸਾ ਬਣਾਉਣਾ ਹੈ ਪਰਮਾਤਮਾ ਤੇ। ਜੇ ਆਪਾਂ ਸਿਮਰਨ ਵੀ ਕਰਦੇ ਹਾਂ, ਸੰਸਾਰ ਦਾ ਕਿਰਿਆ ਕਰਮ ਵੀ ਕਰਦੇ ਹਾਂ, ਪਰ ਪਰਮਾਤਮਾ ਤੇ ਸਾਨੂੰ ਭਰੋਸਾ ਨਹੀਂ, ਤੇ ਉਹ ਜਿਹੜਾ ਸਾਡਾ ਸਿਮਰਨ ਹੈ ਉਹ ਫਿਰ ਸਾਡਾ ਕਾਲ ਜਿਹੜਾ ਅੰਦਰੋਂ ਸਾਡੇ ਮਨ ਨੂੰ ਡੁਲਾ ਕੇ ਸਿਮਰਨ ਲੁੱਟ ਲੈਂਦਾ ਹੈ। ਭਰੋਸਾ ਤਾਂ ਹੀ ਬਣੇਗਾ ਜਿੰਨਾ ਮਨ ਸਾਡਾ ਅੰਤਰਮੁਖੀ ਜਾਏਗਾ, ਜਿੰਨਾ ਅੰਦਰ ਉਹ ਨਾਮ ਸੱਚ ਦੇ ਵਿੱਚ ਬੈਠੇਗਾ, ਜਾ ਕੇ ਥਿਰ ਘਰ ਦੇ ਵਿੱਚ ਆਸਣ ਲਾਏਗਾ, ਇਹ ਬਾਹਰੋਂ ਟੁੱਟੇਗਾ। ਹੁਣ ਆਪਾਂ ਜਿਹੜਾ ਨਾਮ ਜਪਦੇ ਹਾਂ, ਇਹ ਆਪਾਂ ਕਿਉਂ ਜਪਦੇ ਹਾਂ? ਕਿ ਸਾਡਾ ਜਿਹੜਾ ਧਿਆਨ ਹੈ ਬਾਹਰੋਂ ਟੁੱਟ ਜਾਏ। ਸਿਮਰਨ ਕਿਹਨੂੰ ਕਹਿੰਦੇ ਨੇ? ਜਿਹੜਾ ਆਪਾਂ ਆ ਵਾਹਿਗੁਰੂ ਮੰਤਰ ਜਪਦੇ ਹਾਂ, ਇਹ ਜਾਪ ਹੈ, ਜਿਹਨੂੰ ਮਹਾਰਾਜ ਸਮਝਾਉਂਦੇ ਜਪਾ ਜਾਪ ਨ ਬਿਸਰੇ ਆਦ ਜੁਗਾਦ ਸਮਾਏ। ਸਿਮਰਨ ਹੈ ਜਿਹਨੂੰ ਆਪਾਂ ਯਾਦ ਕਰਨਾ। ਹੁਣ ਸਾਡੇ ਅੰਦਰ ਜਿਹੜਾ ਸਿਮਰਨ ਚੱਲਦਾ ਹੈ ਉਹ ਬੱਚਿਆਂ ਦਾ, ਬੱਚਿਆਂ ਦੀ ਯਾਦ ਬਣੀ ਹੋਈ ਅੰਦਰ, ਪਰਿਵਾਰ ਦੀ ਯਾਦ ਬਣੀ ਹੋਈ ਅੰਦਰ, ਨਿਰੰਕਾਰ ਭੁੱਲਿਆ ਹੈ। ਹੁਣ ਆਪਾਂ ਸਿਮਰਨ ਕਰਦੇ ਹਾਂ, ਜਿਹੜਾ ਇਹ ਜਾਪ ਕਰਦੇ ਹਾਂ, ਤੇ ਜਾਪ ਕਰਕੇ ਅੰਦਰ ਪਰਮਾਤਮਾ ਦੇ ਯਾਦ ਦਾ ਦੀਵਾ ਜਗਾਉਣਾ ਹੈ, ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਸਾਨੂੰ ਵਿਸਰੇ ਨਾ। ਤੇ ਵਿਸਰਦਾ ਉਦੋਂ ਹੀ ਆ ਜਦੋਂ ਕਾਲ ਸਾਡੇ ਉੱਤੇ ਇਹ ਪੰਜ ਮਹਾਬਲੀ ਜਿਹੜੇ ਹੈਵੀ ਹੁੰਦੇ ਨੇ। ਜਿਸ ਤਰ੍ਹਾਂ ਅਸੀਂ ਘਰੋਂ ਕਿਤੇ ਜਾਂਦੇ ਹਾਂ, ਘਰ ਦੇ ਵਿੱਚ ਅਸੀਂ ਜਿੰਦਾ ਲਾ ਕੇ ਜਾਂਦੇ ਹਾਂ ਵੀ ਕੋਈ ਚੀਜ਼ ਨਾ ਮਗਰੋਂ ਕੋਈ ਚੋਰ ਚਵਾਰਾ ਲੁੱਟ ਲਵੇ। ਇਸੇ ਤਰ੍ਹਾਂ ਇਹ ਪੰਜ ਮਹਾਬਲੀ ਸਾਡੇ ਉੱਤੇ, ਕਿਉਂਕਿ ਸਾਡੇ ਸਰੀਰ ਦੇ ਅੰਦਰ ਹੈ, ਇਹ ਪੂਰੇ ਧਿਆਨ ਦੇ ਵਿੱਚ ਬੈਠੇ ਹੁੰਦੇ ਨੇ ਵੀ ਮਾੜਾ ਜਿਹਾ ਧਿਆਨ ਇਹਦਾ ਆਸੇ-ਪਾਸੇ ਹੋਵੇ, ਉਦੋਂ ਇਹਦੇ ਮਨ ਨੂੰ ਸੁੱਟੀਏ। ਜਿਹਨੂੰ ਮਹਾਰਾਜ ਸਮਝਾਉਂਦੇ, ਅਬ ਮਨ ਜਾਗਤ ਰੋ ਰੇ ਭਾਈ, ਗਾਫਲ ਹੋਏ ਕੇ ਜਨਮ ਗਵਾਇਓ, ਚੋਰ ਮੁਸੇ ਘਰ ਜਾਈ। ਹੁਣ ਆਪਾਂ ਗਾਫਲ ਨਹੀਂ ਹੋਣਾ।
ਜੇ ਸਾਰਾ ਦਿਨ ਸਿਮਰਨ ਕਰ ਲਿਆ, ਰਾਤ ਨੂੰ ਸੌਣ ਲੱਗਿਆ ਮਨ ਫਿਰ ਵਿਚਾਰਾਂ ਵਿੱਚ ਚਲਾ ਗਿਆ, ਤੇ ਜਿੰਨਾ ਚਿਰ ਆਪਾਂ ਸੁੱਤੇ ਆ ਉਨੇ ਚਿਰ ਦੇ ਵਿੱਚ ਕਾਲ ਸਾਡੇ ਤੇ ਫਿਰ ਝਪਟਾ ਮਾਰ ਦਿੰਦਾ, ਫਿਰ ਸਾਨੂੰ ਲੁੱਟ ਲੈਂਦਾ ਹੈ। ਸੌਣ ਤੋਂ ਪਹਿਲਾਂ ਭਾਵੇਂ ਜਿੰਨਾ ਵੀ ਮਰਜ਼ੀ ਅਸੀਂ ਦਿਨੇ ਅਭਿਆਸ ਕੀਤਾ ਹੈ, ਸੌਣ ਤੋਂ ਪਹਿਲਾਂ ਅਭਿਆਸ ਕਰਕੇ ਹੀ ਸੌਣਾ ਹੈ, ਕਿਉਂਕਿ ਜਦੋਂ ਸਾਡਾ ਮਨ ਇਸ ਸ਼ਬਦ ਨੂੰ ਸੁਣਦਾ ਸੌਏਗਾ, ਅਭਿਆਸ ਕਰਦਿਆਂ ਸੋਏਗਾ, ਫਿਰ ਇਹਦਾ ਜਿਹੜਾ ਮਨ ਦਾ ਧਿਆਨ ਆ ਇਹ ਸਾਰਾ ਵਾਹਿਗੁਰੂ ਮੰਤਰ ਦੇ ਉੱਪਰ ਆ ਜਾਂਦਾ ਤੇ ਸਾਰੀ ਰਾਤ ਦਾ ਸਮਾਂ ਲਿਖਿਆ ਜਾਂਦਾ ਹੈ। ਸੁਪਨੇ ਵਿੱਚ ਨਹੀਂ ਜਾਏਗਾ। ਜਦੋਂ ਆਪਾਂ ਸੁਪਨੇ 'ਚ ਜਾਂਦੇ ਹਾਂ, ਉਹ ਜਿਹੜਾ ਸਾਡਾ ਸਰੀਰ ਹੈ ਉਹ ਅਸਲ ਸਰੀਰ ਹੈ। ਆਹ ਜਿਹੜਾ ਸਾਡਾ ਸਰੀਰ ਹੈ ਇਹ ਨਾਸਵਾਨ ਹੈ। ਇਸੇ ਸਰੀਰ ਦੇ ਅੰਦਰ ਇੱਕ ਸਾਡਾ ਸੂਖਮ ਸਰੀਰ ਹੈ ਜਿਹੜਾ ਚਾਰ ਯੁੱਗ ਤੋਂ ਮੁਕਤ ਨਹੀਂ ਹੋਇਆ। ਉਹੀ ਸਰੀਰ ਜਿਹੜਾ ਸੁਪਨੇ 'ਚ ਤੁਰਿਆ ਫਿਰਦਾ ਹੈ। ਜਦੋਂ ਅਸੀਂ ਸਿਮਰਨ ਕਰਕੇ ਆਪਣੇ ਅੰਤਰਮੁਖੀ ਬਹਿੰਦੇ ਹਾਂ, ਉਹ ਨਾਮ ਦੇ ਵਿੱਚ ਬਹਿੰਦੇ ਹਾਂ, ਤੇ ਫਿਰ ਸਾਨੂੰ ਸੂਖਮ ਸਰੀਰ ਦਾ ਤੇ ਆਹ ਜਿਹੜਾ ਅਸਥੂਲ ਸਰੀਰ ਦਾ ਪਤਾ ਲੱਗ ਜਾਂਦਾ ਹੈ। ਹੁਣ ਸਾਡਾ ਜਿਹੜਾ ਆਹ ਸਰੀਰ ਹੈ ਇਹ ਜਾਣਾ ਹੈ, ਕਬੀਰ ਇਹ ਤਨ ਜਾਏਗਾ, ਪਰ ਜਿਹੜਾ ਸੂਖਮ ਸਰੀਰ ਹੈ ਉਹ ਨਾਮ ਦੇ ਆਸਰੇ ਚੱਲਦਾ ਹੈ, ਇਹ ਪੌਣ ਦੇ ਆਸਰੇ ਚੱਲਦਾ ਹੈ। ਜਿਹੜਾ ਹੁਣ ਸਾਡਾ ਦਰ ਹੈ, ਜਿਹੜਾ ਸਾਡੇ ਅੰਦਰ ਜਿੱਥੇ ਪਰਮਾਤਮਾ ਸਾਡੇ ਅੰਦਰ ਇਸ ਦਰ ਦੇ ਉੱਤੇ ਜਿੱਥੇ ਸ਼ਬਦ ਚੱਲਦੇ ਨੇ, ਜਿੱਥੇ ਮਾਲਕ ਦੀ ਕਥਾ ਚੱਲਦੀ, ਜਿੱਥੇ ਪਰਮਾਤਮਾ ਆਪ ਕਥਾ ਕਰਦਾ ਹੈ। ਹੁਣ ਉਹ ਦਰ ਕਿਉਂ ਬੰਦ ਹੈ? ਕਿਉਂਕਿ ਸਾਡਾ ਮਨ ਵਿਚਾਰਾਂ 'ਚ ਆ। ਹੁਣ ਅਸੀਂ ਸਿਮਰਨ ਕਿਉਂ ਕਰਦੇ ਹਾਂ? ਸਿਮਰਨ ਇਸ ਕਰਕੇ ਕਰਦੇ ਹਾਂ ਵੀ ਦਰ ਖੁੱਲ੍ਹ ਜਾਏ, ਕਿਉਂਕਿ ਜਿਹੜਾ ਪਰਮਾਤਮਾ ਪੂਰੀ ਦੁਨੀਆ ਚਲਾ ਰਿਹਾ ਹੈ, ਪਹਿਲੀ ਗੱਲ ਤਾਂ ਇਹ ਕਿ ਕਦੀ ਪਰਮਾਤਮਾ ਨਾਲ ਰੋਸ ਨਹੀਂ ਕਰਨਾ। ਅਸਲੀ ਸਾਡਾ ਮਿੱਤਰ ਹੀ ਪਰਮਾਤਮਾ, ਕਿਉਂਕਿ ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਕਦੀ ਸਜ਼ਾ ਨਹੀਂ ਦਿੰਦੀ, ਫਿਰ ਵੀ ਉਹ ਗਲ ਨਾਲ ਲਾਉਂਦੀ ਹੈ, ਇਸੇ ਤਰ੍ਹਾਂ ਆਪਾਂ ਭਾਵੇਂ ਹੁਣ ਤੱਕ ਬਹੁਤ ਗਲਤੀਆਂ ਕੀਤੀਆਂ, ਪਰ ਪਰਮਾਤਮਾ ਸਾਨੂੰ ਫਿਰ ਵੀ ਗਲ ਨਾਲ ਲਾਉਂਦਾ ਹੈ। ਅਸਲੀ ਮਿੱਤਰ ਹੀ ਸਾਡਾ ਪਰਮਾਤਮਾ ਹੈ। ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਆਗੇ ਹੋਏ ਕੋਟ ਪੈਂਡਾ ਲੇਤ। ਹੁਣ ਅਸੀਂ ਇੱਕ ਪੈਂਡਾ ਅੱਗੇ ਜਾਣਾ, ਉਹਨੇ ਕਰੋੜਾਂ ਪੈਂਡੇ ਤੋਂ ਸਾਨੂੰ ਮਿਲਣ ਵਾਸਤੇ ਆਉਣਾ ਹੈ। ਉਹਦੇ ਅੰਦਰ ਵੀ ਤੜਪ ਹੈ ਕਿ ਮੈਂ ਆਪਣੇ ਬੱਚੇ ਨੂੰ ਮਿਲਾਂ। ਜਿਸ ਤਰ੍ਹਾਂ ਇੱਕ ਮਾਂ ਦਾ ਪੁੱਤ ਬਾਹਰ ਹੁੰਦਾ ਹੈ, ਉਹ ਜਦੋਂ ਛੁੱਟੀ ਆਉਂਦਾ ਤੇ ਮਾਂ ਨੂੰ ਬੜਾ ਚਾਅ ਹੁੰਦਾ ਹੈ ਕਿ ਮੇਰਾ ਪੁੱਤ ਬਾਹਰੋਂ ਆ ਗਿਆ। ਇਸੇ ਤਰ੍ਹਾਂ ਪਰਮਾਤਮਾ ਨੂੰ ਵੀ ਬਹੁਤ ਚਾਅ ਹੈ ਸਾਨੂੰ ਮਿਲਣ ਦਾ, ਪਰ ਜਿਹੜੀ ਸੈਂਟਰ ਦੇ ਵਿੱਚ ਰੁਕਾਵਟ ਹੈ ਉਹ ਹੈ ਵਿਚਾਰਾਂ ਦੀ।
ਇਹ ਪੰਜ ਅੰਦਰੋਂ ਵਿਚਾਰ ਸੁੱਟੀ ਜਾ ਰਹੇ ਨੇ, ਇਹ ਆਉਣੇ ਵੀ ਆ, ਪਰ ਅਸੀਂ ਕੀ ਕਰਨਾ? ਅਸੀਂ ਉਹਦੇ ਭਾਣੇ ਵਿੱਚ ਆਉਣਾ ਪਹਿਲਾਂ। ਜਿਹਨੂੰ ਮਹਾਰਾਜ ਸਮਝਾਉਂਦੇ, ਸੋ ਸਿੱਖ ਸਖਾ ਹੈ ਬੰਧਤ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਜੇ ਅਸੀਂ ਸਿਮਰਨ ਵੀ ਕਰਦੇ ਹਾਂ, ਕੱਲ੍ਹ ਨੂੰ ਕੋਈ ਦੁੱਖ ਆ ਜਾਂਦਾ ਹੈ, ਫੇਰ ਅਸੀਂ ਚੀਕਾਂ ਨਹੀਂ ਮਾਰਨੀਆਂ। ਭਾਣੇ ਵਿੱਚ ਆਉਣਾ, ਦੁੱਖ ਸੁੱਖ ਤੋਂ ਉੱਪਰ ਉੱਠਣਾ ਹੈ। ਭਾਰ ਕਿੰਨਾ ਚਿਰ ਹੁੰਦਾ? ਜਿੰਨਾ ਚਿਰ ਸਿਰ ਦੇ ਉੱਤੇ ਪੱਠਿਆਂ ਦੀ ਪੰਡ ਆਪਾਂ ਰੱਖੀ ਹੋਵੇ, ਕੋਈ ਲੋਡ ਰੱਖਿਆ ਹੋਵੇ, ਓਨਾ ਚਿਰ ਵੇਟ ਹੈ। ਜਦੋਂ ਉਹਨੂੰ ਲਾਹ ਕੇ ਸੁੱਟ ਦਿੱਤਾ ਤੇ ਭਾਰ ਖਤਮ। ਹੁਣ ਜਿੰਨਾ ਚਿਰ ਸਾਡਾ ਮਨ ਟੈਨਸ਼ਨ ਦੇ ਵਿੱਚ ਸੰਸਾਰ ਦੇ ਵਿੱਚ ਵਿਚਰਦਾ ਹੈ, ਪਰਿਵਾਰ ਦੀ, ਬੱਚਿਆਂ ਦੀ, ਓਨਾ ਚਿਰ ਹੀ ਸਾਨੂੰ ਵਿਚਾਰ ਤੰਗ ਕਰਦੇ ਆ। ਜਦੋਂ ਸਿੱਟ ਹੀ ਸਾਰੀ ਗੱਲ ਪਰਮਾਤਮਾ ਦੇ ਦਿੱਤੀ ਹੈ, ਸਰੈਂਡਰ ਕਰਨਾ ਪਰਮਾਤਮਾ ਨੂੰ ਆਪਾਂ। ਦਰਿਆਵੀ ਚੀਜ਼ਾਂ ਦੇ ਨਾਲ ਪਰਮਾਤਮਾ ਨਹੀਂ ਮੰਨਦਾ, ਕਿਉਂਕਿ ਦਰਿਆਵੀ ਉਹਦੀਆਂ ਚੀਜ਼ਾਂ ਹੀ ਦਿੱਤੀਆਂ। ਹੁਣ ਪਰਮਾਤਮਾ ਮੰਨਦਾ ਕਿਹੜੀ ਚੀਜ਼ ਨਾਲ? ਤੁਸੀਂ ਦਾਨ ਕਰੋ, ਪੁੰਨ ਕਰੋ, ਨਹੀਂ ਮੰਨਦਾ ਪਰਮਾਤਮਾ, ਕਿਉਂਕਿ ਉਹ ਤਾਂ ਉਹਦਾ ਦਿੱਤਾ ਆਪਾਂ ਦੇਈ ਜਾਂਦੇ ਹਾਂ ਅੱਗੇ। ਪਰਮਾਤਮਾ ਮੰਨਦਾ ਹੈ ਕਿ ਤੁਸੀਂ ਆਪਣਾ ਜਿਹੜਾ ਮਨ ਹੈ ਇਹ ਪਰਮਾਤਮਾ ਨੂੰ ਅਰਪਣ ਕਰੋ। ਕਿਹੜਾ ਐਸਾ ਸੂਰਮਾ ਜੰਮਿਆ ਕਿ ਜਿਹੜਾ ਆਪਣਾ ਮਨ ਸਤਿਗੁਰ ਨੂੰ ਵੇਚਦਾ ਹੈ? ਮੱਤ ਹੀ ਤਾਂ ਵੇਚਣੀ ਹੈ ਪਰਮਾਤਮਾ ਨੂੰ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਿਤੇ ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਉਦੋਂ ਸਾਡੇ ਕਾਰਜਾਂ ਤੇ ਉਹ ਆਉਂਦਾ ਹੈ। ਜਿੰਨਾ ਚਿਰ ਆ ਸਾਡਾ ਮੁਖ ਤੇ ਅੰਦਰ ਦਾ ਜਿਹੜਾ ਹਿਰਦਾ, ਜਿੱਥੇ ਸਟੇਜ ਤੇ ਆ ਕੇ ਬਹਿ ਕੇ ਪਰਮਾਤਮਾ ਨੇ ਆਪਣੇ ਬੋਲ ਬੋਲਣੇ ਆ, ਉਹ ਮਨ ਦੀ ਸਟੇਜ ਦੇ ਉੱਤੇ ਅਸੀਂ ਖਿਲਾਰਾ ਪਾਇਆ ਹੋਇਆ ਹੈ। ਹੁਣ ਇਹ ਖਿਲਾਰਾ ਜਿਹੜਾ ਇਹ ਸਾਫ਼ ਕਰਨਾ, ਕਿਸੇ ਨਾਲ ਈਰਖਾ ਨਹੀਂ ਕਰਨੀ। ਜੇ ਆਪਾਂ ਕਿਸੇ ਦੇ ਨਾਲ ਈਰਖਾ ਕਰਦੇ ਹਾਂ ਤੇ ਜਿਹੜੀ ਜਿੱਥੇ ਪਰਮਾਤਮਾ ਨੇ ਆ ਕੇ ਬੋਲ ਬੋਲਣੇ ਆ, ਉਹ ਸਟੇਜ ਤੇ ਖਿਲਾਰਾ ਪਾ ਗਿਆ, ਉਹ ਕਿੱਦਾਂ ਬੈਠੇਗਾ? ਹੁਣ ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਪ੍ਰਾਹੁਣਾ ਆਉਣਾ ਹੁੰਦਾ ਹੈ ਤੇ ਅਸੀਂ ਉਸ ਘਰ ਨੂੰ ਆਪਣੇ ਸਫਾਈ ਕਰਦੇ ਹਾਂ ਵੀ ਘਰ ਦੇ ਵਿੱਚ ਕੋਈ ਮਹਿਮਾਨ ਆਉਣਾ। ਇਸੇ ਤਰ੍ਹਾਂ ਇਸ ਹਿਰਦੇ ਦੇ ਉੱਤੇ ਬਹਿ ਕੇ ਪਰਮਾਤਮਾ ਨੇ ਆਪਣੇ ਬੋਲ ਬੋਲਣੇ ਨੇ, ਤੇ ਇਸ ਤਰ੍ਹਾਂ ਆਪਾਂ ਕਿਸੇ ਦੇ ਨਾਲ ਈਰਖਾ, ਵੈਰ ਵਿਰੋਧ ਨਹੀਂ ਰੱਖਣਾ, ਬੋਲ ਸਹਿਣਾ। ਜਿਹੜਾ ਨਾਮ ਜਪਦਾ ਹੁੰਦਾ ਹੈ, ਜਿਹੜਾ ਸਾਧੂ ਹੁੰਦਾ ਹੈ, ਉਹ ਹਰ ਇੱਕ ਦਾ ਬੋਲ ਜਰ ਜਾਂਦਾ ਹੈ। ਹੁਣ ਦੇਖੋ, ਜਦੋਂ ਆਪਾਂ ਨਾਮ ਜਪਦੇ ਹਾਂ ਸਾਧ ਸੰਗਤ ਜੀ, ਅਸੀਂ ਆਪਣੇ ਤੇ ਤਾਂ ਕਾਬੂ ਪਾ ਲਾਂਗੇ, ਨਾਮ ਜਪਿਆ, ਆਪਣੇ ਤੇ ਕਾਬੂ ਪਾ ਲਿਆ, ਕਾਲ ਨੇ ਬਾਹਰੋਂ ਵੀ ਆ ਕੇ ਸਾਡੇ ਨਾਲ ਟੱਕਰ ਲੈਣੀ। ਜਿਹੜੇ ਜੀਵ ਉਹਨੇ ਆਪਣੇ ਵੱਸ ਦੇ ਵਿੱਚ ਕੀਤੇ ਹੋਏ ਨੇ, ਕੋਈ ਜੀਵ ਤੁਹਾਨੂੰ ਐਸਾ ਬਚਨ ਬੋਲੇਗਾ, ਤੁਸੀਂ ਪਛਾਣਨਾ ਹੈ ਵੀ ਇਹ ਕੌਣ ਬੋਲਦਾ ਪਿਆ ਹੈ।
ਜਦੋਂ ਤੁਸੀਂ ਨਾਮ ਦੇ ਵਿੱਚ ਸਮਾਓਗੇ, ਨਾਮ 'ਚ ਬੈਠੇਗੇ, ਨਾਮ ਨੂੰ ਸੁਣੋਗੇ, ਫਿਰ ਤੁਹਾਨੂੰ ਆਪਣਾ ਸਹਿਜ ਦੇ ਵਿੱਚ ਆਸਣ ਹੋਏਗਾ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਇਹ ਜੀਵ ਦੇ ਮੁਖ ਤੇ ਕੌਣ ਬੋਲਦਾ। ਹੁਣ ਜਦੋਂ ਕੋਈ ਸਾਨੂੰ ਮਾੜਾ ਚੰਗਾ ਬੋਲਦਾ, ਅਸੀਂ ਉਹਨਾਂ ਨਾਲ ਲੜਨਾ ਸ਼ੁਰੂ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਸੋਝੀ ਨਹੀਂ ਰਹੀ ਵੀ ਇਹ ਤਾਂ ਪੰਜ ਮਹਾਬਲੀ ਬੋਲ ਰਹੇ ਨੇ। ਇਸੇ ਕਰਕੇ ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਬੜੇ ਪਿਆਰ ਦੇ ਨਾਲ ਵਿਚਰਨਾ ਹੈ ਆਪਾਂ, ਕਿਉਂਕਿ ਇਹ ਜਿਹੜਾ ਮਾਰਗ ਹੈ ਖੰਡੇ ਤੋਂ ਤਿੱਖਾ ਹੈ। ਜਿਸ ਤਰ੍ਹਾਂ ਖੰਡੇ ਦੇ ਧਾਰ ਦੇ ਉੱਪਰ ਨੱਚਣਾ ਹੈ ਪਰ ਲੱਗਣ ਨਹੀਂ ਦੇਣਾ, ਉਹ ਮਾਰਗ ਹੈ। ਇਸੇ ਤਰ੍ਹਾਂ ਆਪਾਂ ਨਾਮ ਸਿਮਰਨ ਜਪਦੇ ਜਪਦੇ ਆਪਣੇ ਘਰ ਦੀ ਪਛਾਣ ਕਰਨੀ ਹੈ। ਹੁਣ ਉਹ ਘਰ ਕਿਤੇ ਬਾਹਰ ਤਾਂ ਹੈ ਨਹੀਂ, ਉਹ ਸਾਡੇ ਸਰੀਰ ਦੇ ਅੰਦਰ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਜ ਸ਼ਬਦ ਧਨਕਾਰ ਧੁਨ ਤੈ ਵਾਜੇ ਸ਼ਬਦ ਨਿਸ਼ਾਨ। ਹੁਣ ਉਹ ਜਿਹੜਾ ਘਰ ਹੈ ਉਹ ਸਰੀਰ ਦੇ ਅੰਦਰ ਹੀ ਹੈ, ਉਸ ਨੂੰ ਹੀ ਕਿਹਾ ਗਿਆ ਹੈ ਸੁਨ ਬੇਗਮਪੁਰਾ ਸ਼ਹਿਰ। ਹੁਣ ਉਹ ਘਰ ਦੇ ਵਿੱਚ ਆਪਾਂ ਪ੍ਰਵੇਸ਼ ਕਰਨਾ ਹੈ, ਤੇ ਪ੍ਰਵੇਸ਼ ਆਪਾਂ ਤਾਂ ਕਰ ਸਕਦੇ ਹਾਂ ਜੇ ਆਪਾਂ ਸਿਮਰਨ ਕਰਾਂਗੇ। ਸੰਸਾਰ ਦਾ ਦਾਨ ਪੁੰਨ ਕਰਦੇ ਹਾਂ, ਆਪਾਂ ਘਰ 'ਚ ਨਹੀਂ ਜਾ ਸਕਦੇ। ਸੰਸਾਰ ਦੇ ਕੋਈ ਵੀ ਅੱਛੇ ਕੰਮ ਕਰਦੇ ਹਾਂ, ਚੰਗੇ ਹੈ, ਪਰ ਘਰ ਦੇ ਵਿੱਚ ਜਾਣ ਵਾਸਤੇ ਸਾਨੂੰ ਘਾਲਣਾ ਘਾਲਣੀ ਪੈਣੀ ਹੈ। ਇਸ ਕਰਕੇ ਆਪਾਂ ਸਾਰੇ ਜਾਣਿਆਂ ਨੇ ਨਾਮ ਜਪਣਾ ਤੇ ਨਾਮ ਜਪ ਕੇ ਆਪ ਦੇ ਘਰ ਦੇ ਵਿੱਚ ਪ੍ਰਵੇਸ਼ ਹੋਣਾ ਹੈ। ਕਿਸੇ ਵੇਲੇ ਪਰਮਾਤਮਾ ਕੀ ਕਰਦਾ ਕਿ ਸਾਨੂੰ ਸਹਿਜ ਸੁਭਾਏ ਉੱਧਰ ਦੀ ਯਾਤਰਾ ਕਰਾਉਂਦਾ ਹੈ, ਪਰ ਸਾਨੂੰ ਪਤਾ ਨਹੀਂ ਲੱਗਦਾ। ਜਿਸ ਤਰ੍ਹਾਂ ਆਪਾਂ ਮੰਨ ਲਓ ਸ਼ਾਮਾਂ ਨੂੰ ਸੁੱਤੇ, ਯਕਦਮ ਸਾਡੀ ਅੱਖ ਖੁੱਲ੍ਹੀ, ਅਸੀਂ ਕਿਹਾ ਸਵੇਰ ਹੋ ਗਈ, ਸਵੇਰ ਹੋ ਗਈ, ਉਹ ਹੋਈਆਂ ਸ਼ਾਮਾਂ ਹੀ ਹੁੰਦੀਆਂ, ਅੱਧਾ ਘੰਟਾ ਵੀ ਨਹੀਂ ਨੀਂਦ ਆਈ ਨੂੰ ਹੁੰਦਾ। ਉਹ ਸਾਡਾ ਮਨ ਉੱਧਰ ਜਾਂਦਾ, ਉੱਧਰ ਸਮਾਂ ਸਹਿਜ ਵਿੱਚ ਚੱਲਦਾ ਪਿਆ ਹੈ, ਇੱਧਰ ਸਮਾਂ ਬਹੁਤ ਰਫ਼ਤਾਰ ਦੇ ਨਾਲ ਜਾ ਰਿਹਾ ਹੈ। ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਕੋਸ਼ਿਸ਼ ਕਰਨੀ ਹੈ ਕਿ ਨਾਮ ਨੂੰ ਜਪ ਕੇ ਨਾਮ ਦੇ ਵਿੱਚ ਸਮਾਉਣਾ,
ਉਹ ਕਹਿੰਦੇ ਨੇ ਸ਼ੁਰੂ ਕਰਾ ਦੇਣੀ ਉਹਨਾਂ ਨੂੰ ਆਉਂਦਾ।
ਨਾਮ ਨੂੰ ਜਪ ਕੇ ਨਾਮ ਦੇ ਵਿੱਚ ਸਮਾਉਣਾ। ਜਿਉਂ ਜਿਉਂ ਨਾਮ ਨੂੰ ਜਪਾਂਗੇ, ਫਿਰ ਨਾਮ ਨੂੰ ਸੁਣਾਂਗੇ ਤੇ ਇਹ ਮੁਖ ਤੇ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਏਗਾ। ਦੇਖੋ, ਜਿਉਂ ਆਪਾਂ ਨਾਮ ਨੂੰ ਸੁਣਦੇ ਹਾਂ, ਮਾਲਕ ਉਸੇ ਟਾਈਮ ਸਾਡੇ ਇਹ ਮੁਖ ਦੇ ਉੱਪਰ ਸਾਡੀ ਖੁਰਾਕ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਨਾਮ ਜਪ ਕੇ ਸਹਿਜ ਵਿੱਚ ਜਾਣਾ, ਅੱਗੇ ਸਾਰਾ ਪਰਮਾਤਮਾ ਦਾ ਕਾਰਜ ਆ, ਉਹਨੇ ਆਪ ਕਰਨਾ। ਤੁਹਾਡਾ ਕੰਮ ਹੈ ਸਿਮਰਨ ਕਰਕੇ ਸਹਿਜ ਵਿੱਚ ਪ੍ਰਵੇਸ਼ ਹੋਣਾ, ਜਿੱਥੇ ਜਾ ਕੇ ਸਰੀਰ ਦਾ ਵਜੂਦ ਖਤਮ ਹੋ ਜਾਂਦਾ। ਸੋ ਆਓ ਫਿਰ ਹੁਣ ਆਪਾਂ ਥੋੜ੍ਹਾ ਜਿਹਾ ਸਿਮਰਨ ਕਰੀਏ। ਸਾਰੇ ਜਾਣੇ ਗੁਰਮੁਖ ਪਿਆਰੇ ਨੇਤਰ ਬੰਦ ਕਰਕੇ ਸਰੀਰ ਨੂੰ ਢਿੱਲਾ ਰੱਖਣਾ, ਸਰੀਰ ਨੂੰ ਕੱਸ ਕੇ ਨਹੀਂ ਰੱਖਣਾ। ਸਾਰੇ ਜਾਣੇ ਕਰੋ ਜੀ ਸ਼ੁਰੂ। ਵਾਹਿਗੁਰੂ ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।